ਮੋਗਾ ਵਿਖੇ ਚੋਰੀ ਦਾ ਸਿਲਸਿਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ ਹੈ। ਹਰ ਰੋਜ਼ ਕਿਤੇ ਨਾ ਕਿਤੇ ਚੋਰੀ ਦੀ ਘਟਨਾ ਹੋਣ ਦੀ ਖਬਰ ਸੁਰਖੀਆਂ 'ਚ ਬਣੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਗਾ ਦੇ ਕੋਟਕਪੂਰਾ ਰੋਡ ਵਿਖੇ kalimatamandir ਦਾ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਮੰਦਿਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। kalimatamandir ਦੇ ਦੋਹਾਂ ਦਾਨ ਪਾਤਰਾਂ ਨੂੰ ਤੋੜ ਕੇ ਉਸ ਦੇ ਵਿੱਚ ਪਈ ਦਾਨ ਰਾਸ਼ੀ ਚੋਰ ਉਡਾ ਲੈ ਗਏ ਅਤੇ ਚੋਰਾਂ ਦੇ ਵੱਲੋਂ ਮਾਤਾ ਰਾਣੀ ਦੀ ਮੂਰਤੀ ਦੇ ਗਲੇ 'ਚ ਪਿਆ ਰੁਪਇਆਂ ਦਾ ਹਾਰ ਅਤੇ ਮਾਲਾ ਵੀ ਚੋਰੀ ਕਰ ਲਈ ਗਈ। ਉੱਥੇ ਹੀ ਚੋਰ ਮੰਦਿਰ 'ਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਆਪਣੇ ਨਾਲ ਲੈ ਗਏ। ਚੋਰੀ ਦੀ ਘਟਨਾ ਦੀ ਸੂਚਨਾ ਮੋਗਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਜਾਂਚ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ kalimatamandir ਦੇ ਨੇੜੇ ਬਣੇ ਬਗਲਾ ਮੁਖੀ ਮੰਦਿਰ 'ਚ ਵੀ ਚੋਰਾਂ ਨੇ ਮੰਦਿਰ ਨੂੰ ਆਪਣਾ ਨਿਸ਼ਾਨਾ ਬਣਾਇਆ ਸੀ।
ਇਹ ਰਾਤ ਨੂੰ ਹੋਈ ਹੈ ਜੀ, ਰਾਤ ਨੂੰ ਹੀ। ਆਪਾਂ ਤਾਂ ਸੋਏ ਸੀ, ਆਪਾਂ ਨੂੰ ਕੋਈ ਪਤਾ ਨਹੀਂ ਇਸ ਬਾਰੇ में, ਪਰ ਪੈਸੇ ਦਾ ਨੁਕਸਾਨ ਹੋਇਆ। ਸਵੇਰੇ ਪਤਾ ਲੱਗਿਆ ਜੀ, ਜਬ ਮੈਂ ਲੌਕ ਖੋਲਣ ਲੱਗ ਗਿਆ ਤਬ ਤੱਕ ਦਰਵਾਜ਼ਾ ਖੁੱਲਿਆ ਸੀ ਉੱਪਰਲਾ ਪੌੜੀਆਂ ਵਾਲਾ।
ਪੰਡਿਤ, ਨੁਕਸਾਨ ਕੀ ਕੀ ਹੋਇਆ? ਕੀ ਕੀ ਲੈ ਗਏ ਆ ਚੋਰ?
ਨੁਕਸਾਨ ਤਾਂ ਜੀ ਇੱਕ ਗੱਲੇ ਦੋਨੋਂ ਤੋੜ ਕੇ ਗਏ हैं, ਭੈਰਵ ਜੀ ਦਾ ਵੀ, ਉਧਰ ਮਾਤਾ ਦਾ ਵੀ, ਔਰ ਨੋਟਾਂ ਦੇ ਹਾਰ ਪਏ ਸੀ, ਉਹ ਵੀ ਸਾਰੇ ਚੱਕ ਕੇ ਲੈ ਗਏ। ਪੈਸੇ ਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਲੱਗਦਾ ਹੋਇਆ ਜੀ?
ਪੈਸੇ ਅੰਦਾਜ਼ਾ ਕੋਈ ਨਹੀਂ ਹੈ ਜੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ ਹੁਣੇ ਹੁਣੇ ਵੀ ਰਾਤ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ। ਅਸੀਂ ਮੌਕੇ ਤੇ ਪੁਲਿਸ ਪਾਰਟੀ ਸਮੇਤ ਪੁੱਜੇ ਹਾਂ, ਕੈਮਰੇ ਖੋਲ੍ਹਣ ਲੱਗ ਗਏ, ਟਰੇਸ ਕਰ ਲੈਂਦੇ।
ਅਹ ਕੀ ਕੀ ਚੋਰੀ ਹੋਈ, ਕੁਝ ਪਤਾ ਲੱਗਿਆ ਕੀ?
ਨਕਦੀ ਲੈ ਗਿਆ ਜੀ ਸੱਤ ਅੱਠ ਹਜ਼ਾਰ ਰੁਪਏ ਦੀ।
ਕੋਈ ਡੀਵੀਆਰ ਵੀ ਲੈ ਗਏ ਆ?
ਹਾਂਜੀ।
ਤੇ ਕੀ ਕੀ ਨੁਕਸਾਨ ਹੋਇਆ, ਕੋਈ ਪਤਾ ਲੱਗਿਆ ਜੀ?
ਮੈਂ ਪੈਸੇ ਦਾ ਤੇ ਡੀਵੀਆਰ ਦਾ ਜੀ।
Bureau report, Ludhiana Plus.